ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗਾਲੜੀਆਂ ਵਿਖੇ ਜੋ ਕਿ ਅੱਜ ਅਸੀਂ ਆਪਣੇ ਗਾਲੜੀਆਂ ਗੁਰਦੁਆਰੇ ਸਾਹਿਬ 'ਚ ਲੈਂਟਰ ਪਾ ਰਹੇ ਜੇ। ਇਹ ਪਿੰਡ ਗਾਲੜੀਆਂ ਦਾ ਗੁਰਦੁਆਰੇ ਸਾਹਿਬ ਦੀ ਸ਼ੈੱਡ ਬਣਾਈ ਸੀਗੀ ਜੋ ਉਹ, ਕਿਉਂਕਿ ਮੈਂ ਪਹਿਲੇ ਵੀ ਵੀਡੀਓ ਜਿਹੜੀ ਸ਼ੇਅਰ ਕਰ ਚੁੱਕਿਆ ਹਾਂ, ਇਸ ਦੀ ਸਟਾਰਟਿੰਗ ਤੋਂ ਲੈ ਕੇ ਲੈਂਟਰ ਤੱਕ ਮੈਂ ਇਹ ਤੁਹਾਨੂੰ ਦਿਖਾ ਰਿਹਾ ਜੇ। ਇਹ ਇਹ ਆਪਣੇ ਸਿੰਘ ਲੱਗੇ ਹੋਏ ਜੇ ਸੇਵਾ ਕਰਨ ਜੇ। ਬਾਕੀ ਸਾਰੇ ਲੇਬਰ ਜਿਹੜੀ ਇਹ ਸਾਰੀ ਇੱਥੇ ਦੇ- ਦੇਖ ਰਹੇ ਪ੍ਰਧਾਨ ਸਾਹਿਬ, ਸਾਰੇ ਕੁਛ ਮਤਲਬ ਇੱਥੇ ਸਾਰੀ ਸੇਵਾ ਤੇ ਲੱਗੇ ਜੇ। ਇਹ ਲੈਂਟਰ ਪੈ ਰਿਹਾ, ਇਹ ਲੈਂਟਰ ਦੀ ਮਸ਼ੀਨ ਜੇ। ਇਹ ਸਿੰਘ ਸਾਹਿਬ ਸਾਡੇ ਜੋ ਕਿ ਵਾਈਬ੍ਰੇਟਰ ਮਾਰ ਰਹੇ ਜੇ। ਇਹ ਗੁਰਦੁਆਰਾ ਸਾਹਿਬ ਜੇ ਤੇ ਆਪਾਂ ਆਪਣੇ ਵੀਡੀਓ ਜੋ ਵੀ ਆ ਇਹ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕਰ ਚੁੱਕੇ ਜੇ। ਤੇ ਇਹ ਗਾਲੜੀਆਂ ਪਿੰਡ ਦਾ ਸ਼ੈੱਡ ਦਾ ਗੁਰਦੁਆਰੇ ਸਾਹਿਬ ਦਾ ਲੈਂਟਰ ਜੇ ਉਹ। ਸੋ ਕਿ ਅੱਜ ਅਸੀਂ ਕੰਪਲੀਟ ਲੈਂਟਰ ਦੇ ਰਹੇ ਹਾਂ ਆਪ ਜੀ ਨੂੰ। ਤੇ ਆਹ ਦੇਖੋ ਕਿਵੇਂ ਆਪਾਂ ਬੀਮ ਭਰੀ ਦੇ, ਇਹ ਵਾਈਬ੍ਰੇਟਰ ਮਾਰ ਮਾਰ ਕੇ ਜੋ ਵੀ ਇਹ ਸਾਡੇ ਸਿੰਘ ਜੇ। ਤੇ ਉਸ ਤੋਂ ਬਾਅਦ ਇਹ ਇਹ ਮਤਲਬ ਆਹ ਦੇਖੋ ਜੋ ਵੀ ਹੈ, ਇਹ ਮਿਸਤਰੀ ਰੱਖਿਆ ਜੀ। ਤੇ ਬਾਕੀ ਜੋ ਵੀ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਫੇਰ ਸ਼ੇਅਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।